ਸਾਡੇ ਏਰੀਏ 'ਚ ਨਾ ਗੁੱਜਰ ਭਾਈਚਾਰਾ ਜ਼ਿਆਦਾ ਆ, ਏਰੀਆ ਗੁੱਜਰ ਭਾਈਚਾਰੇ ਦਾ, ਔਰ ਗੁੱਜਰ ਭਾਈਚਾਰਾ ਮਤਲਬ ਜੱਦੀ ਅਮੀਰ ਆ। ਪੰਜ ਪੰਜ ਚਾਰ ਚਾਰ ਕਿੱਲੇ ਮੋਸਟਲੀ ਦਸ ਵੀਹ ਪੱਚੀ ਪੰਜਾਹ ਵੀ ਪਰ ਵਨ ਪਰਸਨ ਹੈਗੇ ਆ।
ਹੂੰ।
ਉਹ ਫਿਰ ਉਹਨਾਂ ਦੀ ਜਿਹੜੀ ਮੇਨ ਫਸਲ ਆ ਪਪੂਲਰ, ਤਾਂ ਉਹਨਾਂ ਨੇ ਲਾਣਾ ਹੀ ਲਾਣਾ।
ਲਾਣਾ ਹੀ ਲਾਣਾ।
ਹਾਂ, ਇੱਕ ਕਿੱਲੇ 'ਚ ਉਹਨਾਂ ਨੇ ਸਾਲ ਦਾ ਪੰਦਰਾਂ ਵੀਹ ਲੱਖ ਰੁਪਈਆ ਕਮਾਉਣਾ ਹੀ ਕਮਾਉਣਾ। ਕਣਕ ਤਾਂ ਜਿਹੜੀ ਲੈਣੀ ਉਹ ਤਾਂ ਵੱਖਰੀ ਆ।
ਸਿਰਫ ਪਪੂਲਰ ਤੋਂ ਹੀ ਇੰਨਾ ਕਮਾ ਲੈਣਾ।
ਬਿਲਕੁਲ ਭਾਜੀ।
ਤੁਸੀਂ ਕਮਾਈ ਦੱਸ ਰਹੇ ਹੋ, ਲਾਗਤ ਤੋਂ ਬਾਅਦ ਸਾਰੀ ਕਮਾਈ।
ਹਾਂ ਬਿਲਕੁਲ ਭਾਜੀ। ਉਹ ਭਾਜੀ ਲਾਗਤ ਕੱਢ ਕੇ ਦੱਸਦਾ ਹਾਂ, ਕਿਉਂਕਿ ਸਾਡੇ ਖੁਦ ਦੇ ਆਪਣੇ ਸੱਤ ਖੇਤ ਤੇ ਅੱਠ ਅਸੀਂ ਵੀ ਲਾਏ ਹੋਏ ਆ ਪਪੂਲਰ, ਵੇਚੀ ਦੇ ਆ ਕਣਕ, ਆਪਣਾ ਵੀ ਰੋਟੀ ਰਾਮ ਇੱਦਾਂ ਚੱਲਦਾ।
ਹੂੰ। ਹੂੰ। ਮਤਲਬ ਕਰੋੜਾਂ ਦਾ ਹੋ ਗਿਆ।
ਕਰੋੜਾਂ ਦਾ ਜਿੱਦਣ ਹੋ ਗਿਆ ਫਿਰ ਤੁਹਾਨੂੰ ਇੱਥੇ ਇੱਥੋਂ ਤੋਂ ਲੈ ਕੇ ਥੱਲੇ ਤੱਕ ਮਾਰਬਲ ਨਜ਼ਰ ਆਊਗਾ, ਤੇ ਥੱਲੇ ਐਨ ਬਿਲਕੁਲ ਨਿਊ ਫਰੈਸ਼ ਫੋਰਚੂਨਰ ਮਿਲੂਗੀ ਜਿੱਦਣ ਕਰੋੜਾਂ ਵਾਲੇ ਪਾਸੇ ਆ ਗਏ। ਅਸੀਂ ਤਾਂ ਸ਼ੁਕਰ ਕਰਦੇ ਆ ਰੋਟੀ ਦੋ ਟਾਈਮ ਵਧੀਆ ਮਿਲਦੀ ਆ ਤਸੱਲੀ ਨਾਲ।
ਹੂੰ।
ਇੱਥੋਂ ਜਾਣ ਤੋਂ ਬਾਅਦ ਸਕੂਨ ਵਧੀਆ ਆਉਂਦਾ ਵੀ ਬਸ ਓਕੇ ਆ, ਮਾਲਕਾ ਤੇਰਾ ਸ਼ੁਕਰ ਹੈ। ਲੱਖਾਂ ਕਰੋੜਾਂ ਰੁਪਈਆ ਕਮਾ ਕੇ ਸਕੂਨ ਨਹੀਂ ਆਉਂਦਾ। ਰਾਤ ਨੂੰ ਲੋਕ ਨੀਂਦ ਦੀ ਗੋਲੀ ਖਾਂਦੇ ਆ, ਉਹ ਸਾਰੀ ਰਾਤ ਨੀਂਦ ਦੀ ਗੋਲੀ ਖਾ ਕੇ ਉਸਲ ਵੱਟੇ ਲਈ ਜਾਂਦੇ ਆ।
ਨੀਂਦ ਦੀ ਗੋਲੀ ਖਾਂਦੇ। ਹੂੰ।
ਕੰਮ ਕਰਮ ਨਹੀਂ ਚੰਗੇ ਕੀਤੇ ਹੁੰਦੇ, ਸਾਰੀ ਦਿਹਾੜੀ ਲੋਕਾਂ ਨੂੰ ਭੰਡਿਆ ਹੁੰਦਾ, ਉਹ ਤਰੱਕੀ ਕਰ ਗਿਆ, ਉਹ ਇੰਨੇ ਜੋਗਾ ਹੈ ਨਹੀਂ ਸੀ, ਉਹ ਐਵੇਂ ਚੜ੍ਹਿਆ ਵਾ, ਉਹ YouTube 'ਤੇ ਛਾ ਗਿਆ, ਉਹ ਇੰਸਟਾ 'ਤੇ ਛਾ ਗਿਆ, ਉਹ ਪਿੱਛੋਂ ਇੱਦਾਂ ਸੀਗਾ। ਇਹ ਲੋ ਇਹ ਜੈਲਸੀ, ਇਹ ਨਰਕ, ਉਹੀ ਸਟ੍ਰੈਸ 'ਚ ਸਾਰੀ ਰਾਤ ਭਾਜੀ ਬੋਡੀ ਫਿਰ ਉੱਦਾਂ ਦੀ ਹੋ ਜਾਂਦੀ ਹੈ।
ਹੂੰ। ਉੱਦਾਂ ਦੀ ਹੋ ਜਾਂਦੀ ਹੈ।
ਹਾਂ, ਜੇ ਕੋਈ ਬੰਦਾ ਨਿਤਨੇਮ ਕਰਦਾ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਰਾਧਾ, ਉਹ ਮਤਲਬ ਰੱਬ ਦਾ ਨਾਂ ਲੈਣਾ, ਚੰਗੇ ਕੰਮ ਕਰਨਾ, ਉਹ ਸਵਰਗ ਆ। ਲੋਕਾਂ ਦੀ ਤਰੱਕੀ ਨੂੰ ਦੇਖ ਕੇ ਖੁਸ਼ ਹੋਣਾ ਸਵਰਗ ਆ। ਫਿਰ ਉਹ ਵਧੀਆ ਨੀਂਦ ਸੌਂਦਾ, ਮਾਲਕਾ ਤੇਰਾ ਸ਼ੁਕਰ ਹੈ ਯਾਰ, ਸੱਚਿਆ ਪਾਤਸ਼ਾਹ ਵਾਹਿਗੁਰੂ ਤੇਰਾ ਸ਼ੁਕਰ। ਉਹ ਵਧੀਆ ਨੀਂਦ ਸੌਂਦਾ, ਉਹ ਸਕੂਨ ਆ।
ਤਾਂ ਲੱਗਦਾ ਹੈ ਸਾਰਾ ਸਵਰਗ।
ਹਾਂ ਬਿਲਕੁਲ ਭਾਜੀ, ਮੈਂ ਕਿਹਾ ਐਗਜ਼ਾਮਪਲ ਤੁਹਾਨੂੰ ਦੇ ਦਿੱਤੀ, ਮਰਨ ਤੋਂ ਬਾਅਦ ਨਹੀਂ ਸਵਰਗ, ਮਰਨ ਤੋਂ ਬਾਅਦ ਨਹੀਂ ਨਰਕ, ਜੀਂਦੇ ਜੀ ਨਰਕ, ਜੀਂਦੇ ਜੀ ਸਵਰਗ।
ਜਿੰਦੇ ਸਵਰਗ।
ਚੁਗਲੀ ਨਿੰਦਿਆ ਕਰਨੀ ਬੰਦ ਕਰ ਦਿਓ, ਜੇ ਕਰਦੇ ਆ ਤਾਂ ਨਰਕ ਆ, ਜੇ ਲੋਕਾਂ ਦੀ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ, ਪਿਆਰ ਦਿੰਦੇ ਤਾਂ ਸਵਰਗ ਆ।
ਲੋਕੀ ਐ ਸਵਰਗ ਨਰਕ ਤੋਂ ਡਰੀ ਜਾਂਦੇ ਆ, ਲੋਕਾਂ ਨੇ ਆਪਣੀ ਜ਼ਿੰਦਗੀ ਸਵਰਗ।
ਕਿਹਨੇ ਦੇਖਿਆ? ਉਹ ਦਾਦੇ ਪੜਦਾਦੇ ਕਿਹਨੇ ਦੇਖਿਆ?
ਹੂੰ।
ਸੁਣੀਆਂ ਸੁਣਾਈਆਂ ਗੱਲਾਂ।
ਹੂੰ।
ਜਿਹੜਾ ਮਾੜਾ ਕਰਮ ਕਰਦਾ ਭੁਗਤਦਾ ਉਹ ਨਰਕ ਹੀ ਆ।
ਹੂੰ।
ਵੀਹ ਬਿਮਾਰੀਆਂ ਲੱਗੀਆਂ, ਦੰਦਾਂ 'ਚ ਡਰਿੱਲਾਂ ਵੱਜਦੀਆਂ, ਸੂਏ ਵੱਜਦੇ, ਉਹ ਨਰਕ ਆ। ਢਿੱਡ 'ਚ ਸ਼ੂਗਰ ਦੇ ਟੀਕੇ ਲੱਗਦੇ, ਉਹ ਨਰਕ ਆ। ਇੱਕ ਵਾਰੀ ਉੱਠ ਗਏ ਮੁੜ ਕੇ ਖੜਾ ਨਹੀਂ ਹੋਣਾ, ਉੱਥੇ ਤੱਕ ਜਾ ਨਹੀਂ ਹੋਣਾ, ਉਰੇ ਨੂੰ ਹੀ ਆ ਜਾ, ਉਹ ਨਰਕ ਆ। ਸਿੱਧੇ ਤੁਰ ਨਹੀਂ ਹੋਣਾ, ਵਿੰਗੇ ਤੁਰਨਾ, ਉਹ ਨਰਕ ਆ। ਬੱਚੇ ਦੋ ਦੋ ਤਿੰਨ ਤਿੰਨ ਹੋਣ ਔਰ ਘਰ 'ਚ ਨਾ ਹੋਣ, ਮਾਂ ਬਾਪ ਇਕੱਲੇ ਹੋਣ, ਉਹ ਨਰਕ ਆ। ਕਿਹਨੂੰ ਇਹੀ ਨਰਕ ਆ? ਕਿਸੇ ਨੇ ਦੇਖਿਆ ਕੜਾਹਾਂ 'ਚ ਤਲਿਆ? ਇਹ ਤਲ ਹੁੰਦਾ ਇੱਥੇ ਹੀ।
<laughs> ਹੂੰ।
ਦੇਖੋ
ਤੁਸੀਂ ਗੱਲ ਕਹੀ ਨਾ, ਮੇਰੇ ਦਿਮਾਗ ਦੇ ਵਿੱਚ ਪੰਜਾਬ ਦੀਆਂ ਮਾਵਾਂ ਆ ਗਈਆਂ।
ਹਾਂ,
ਪੰਜਾਬ ਦੇ ਪਿੰਡ ਖਾਲੀ ਹੋਏ ਪਏ ਆ, ਦੋ ਦੋ ਤਿੰਨ ਤਿੰਨ ਬੱਚੇ ਆ, ਪਰ ਉਹ ਮਾਵਾਂ ਨਾਲ ਨਹੀਂ ਰਹਿ ਰਹੇ। ਕੋਈ ਬਾਹਰ ਚਲਾ ਗਿਆ, ਕੋਈ ਕਿੱਥੇ ਹੋਰ ਚਲਾ ਗਿਆ।
ਸੱਤ ਵਜੇ।
ਤਰਸ ਤਾਂ ਆਉਂਦਾ ਉਹਨਾਂ ਨੂੰ ਦੇਖ ਕੇ।
ਭਾਈ ਸਾਡੇ ਪਿੰਡ 'ਚ ਵੀ ਦੋ ਚਾਰ ਫੈਮਲੀਆਂ, ਮੁੰਡੇ ਦੋ ਦੋ ਤਿੰਨ ਤਿੰਨ ਆ, ਤੇ ਉਹ ਸਾਰੇ ਬਾਹਰ ਆ, ਮਾਂ ਬਾਪ ਇੱਥੇ। ਕੋਈ ਸ਼ਾਮ ਨੂੰ ਦੁੱਧ ਲੈਣ ਤੁਰਿਆ ਹੁੰਦਾ, ਕੋਈ ਸਬਜ਼ੀ ਲੈਣ, ਮੈਨੂੰ ਬੜਾ ਤਰਸ ਆਉਂਦਾ। ਮੈਂ ਫਿਰ ਮੇਰੇ ਨਾਲ ਅੰਦਰੋਂ ਇੱਦਾਂ ਉਬਾਲਾ ਜਿਹਾ ਉੱਠਦਾ ਕਿ ਜਦੋਂ ਕਿਤੇ ਨਾ ਮੈਂ ਲੰਮੇ ਪਾ ਲੈਣੇ। ਉਹ ਯਾਰ ਇਸ ਕਰਕੇ ਪਾਲਿਆ ਸੀ ਤੁਹਾਨੂੰ। ਅੱਛਾ ਮਾਂ ਬਾਪ ਬਿਮਾਰ ਹੋ ਜਾਣ, ਦੋਸਤ ਨੂੰ ਫੋਨ ਕਰਨਾ, ਓਏ ਮੇਰਾ ਡੈਡੀ ਢਿੱਲਾ ਯਾਰ ਜਾਈਂ, ਮੈਂ ਮੈਂ ਤਾਂ ਤੈਨੂੰ ਪਤਾ ਮੈਂ ਬਾਹਰ ਆ, ਪੈਸੇ ਭੇਜ ਦਿੰਦਾ ਮੈਂ। ਭਾਜੀ ਪੈਸਾ ਨਹੀਂ ਚਾਹੀਦਾ ਯਾਰ, ਮਾਂ ਬਾਪ ਨੇ ਜਦੋਂ ਤੁਹਾਡਾ ਗੰਦ ਮੂਤ ਚੱਕਿਆ, ਤੁਹਾਨੂੰ ਪਾਲਿਆ, ਮਾਂ ਨੇ ਸਾਰੀ ਰਾਤ ਆਪ ਗਿੱਲੇ ਤੇ ਪਈ ਜਾਣਾ, ਪੁੱਤ ਨੂੰ ਸੁੱਕੇ ਤੇ ਪਾਇਆ, ਪੈਸੇ ਲਈ ਪਾਇਆ, ਸਕੂਨ ਲਈ ਪਾਇਆ ਸੀ ਵੀ ਬੱਚਾ ਜਵਾਨ ਹੋਊਗਾ, ਜਦ ਮੈਂ ਬੁੱਢੇ ਅਵਸਥਾ 'ਚ ਆਉਣਾ ਬੱਚਾ ਮੇਰਾ ਸੁੱਖ ਦਊਗਾ। ਬਾਪ ਨੇ ਵੀ ਇਹੀ ਸੋਚਿਆ ਸੀ ਭਾਜੀ, ਉਹ ਪਾਲਦੇ ਆ ਉਹ।
ਹੂੰ
ਮਾਂ ਬਾਪ ਸਟ੍ਰੈਸ 'ਚ ਪਾਗਲ ਹੋ ਗਏ, ਜਦ ਕੋਈ ਗੱਲਾਂ ਕਰਨ ਨੂੰ ਹੈ ਨਹੀਂ। ਬੱਚਿਆਂ ਨੂੰ ਚਾਹੀਦਾ, ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰੋ, ਸੁਣਨ ਵਾਲੇ ਵੀ ਕਰਿਓ ਭਾਈ। ਬਾਪ ਨਾਲ ਮਾਂ ਨਾਲ ਘੰਟਾ ਗੱਲਾਂ ਬਾਤਾਂ ਕਰਨੀਆਂ ਹੀ ਕਰਨੀਆਂ। ਸਵੇਰੇ ਤੁਹਾਡਾ ਇੰਨਾ ਹੀ ਪੁੱਛਣਾ ਬਹੁਤ ਆ, ਬਾਪੂ ਕੀ ਹਾਲ ਆ ਯਾਰ, ਫਿੱਟ ਆ, ਮਾਤਾ ਜੀ ਠੀਕ ਹੋ, ਫਿੱਟ ਆ, ਕੋਈ ਲੋੜ ਕੋਈ ਪਰੇਸ਼ਾਨੀ ਤੰਗ ਮੈਂ ਬੈਠਾ ਮਾਂ। ਭਾਜੀ ਇੰਨਾ ਹੀ ਕਹਿਣਾ ਸਵਰਗ ਆ ਤੁਹਾਡੇ ਲਈ ਵੀ, ਮਾਂ ਬਾਪ ਲਈ ਵੀ।
ਬਿਲਕੁਲ ਸਹੀ। ਹੂੰ
ਕਹਿਣ ਨੂੰ ਤਿਆਰ ਹੀ ਕੋਈ ਨਹੀਂ ਯਾਰ। ਭਾਜੀ ਮਹੀਨਾ ਮਹੀਨਾ ਮਾਂ ਬਾਪ ਨੂੰ ਨਹੀਂ ਲੋਕ ਦੇਖਦੇ ਨਾ ਬੁਲਾਉਂਦੇ। ਪੋਤਾ ਪੋਤੀ ਤੋਂ ਪਤਾ ਲੱਗਦਾ ਵੀ ਦਾਦੂ ਬਿਮਾਰ ਆ, ਦਾਦੀ ਬਿਮਾਰ ਆ। ਇਹ ਸੱਚਾਈ ਹੈ ਭਾਜੀ।
ਹੂੰ
ਪਹਿਲਾ ਦੋਸਤ ਪੋਤੇ ਦਾ ਉਹਦਾ ਦਾਦਾ ਹੁੰਦਾ, ਔਰ ਦਾਦੇ ਦਾ ਆਖਰੀ ਦੋਸਤ ਉਹਦਾ ਪੋਤਾ ਹੁੰਦਾ। ਪੋਤੇ ਤੇ ਸਾਰੀਆਂ ਆਸਾਂ ਉਮੀਦਾਂ ਹੁੰਦੀਆਂ, ਜੇ ਪੋਤੀ ਹੋਵੇ ਤਾਂ ਵੀ ਭਾਜੀ ਉਹਨਾਂ ਤੋਂ ਪਤਾ ਲੱਗਦਾ ਮਾਂ ਬਾਪ ਨੂੰ। ਤੇ ਫਿਰ ਪੇਰੈਂਟਸ ਦਾ ਕਹਿਣਾ ਤਾਂ ਕੋਈ ਨਹੀਂ, ਕਹਿ ਦਿੰਦੇ ਆ, ਕਹਿ ਦਿੰਦੇ, ਡਾਕਟਰ ਨੂੰ ਫੋਨ ਕਰ ਦੇਣਾ, ਕੋਈ ਸਟੋਰ ਲੋਕਲ ਹੁੰਦੇ ਆ, ਆਹ ਡੈਡੀ ਨੂੰ ਦੇਖ ਲਈ ਯਾਰ, ਯਾਰ ਬਾਪੂ ਨੂੰ ਦੇਖ ਲਈ, ਮੰਮੀ ਬਿਮਾਰ ਆ, ਬੀਬੀ ਚੈੱਕ ਕਰ ਜੇ। ਭਾਜੀ ਕਿਆ ਯਾਰ ਇਹ ਕੰਮ ਹੈ ਯਾਰ, ਨਹੀਂ ਯਾਰ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਆ, ਸੁਣਦੇ ਆ, ਸੁਣੋ ਵੀ, ਉਹਨੂੰ ਵਰਕ ਵੀ ਕਰੋ, ਉੱਤੇ ਅਮਲ ਵੀ ਕਰੋ।
ਹੂੰ
ਰਮਾਇਣ ਨੂੰ ਸੁਣੋ, ਉਹਨੂੰ ਪੜ੍ਹੋ, ਉੱਤੇ ਅਮਲ ਕਰੋ, ਵਰਕ ਕਰੋ। ਮੰਨਣਾ ਨਹੀਂ, ਉਹਨੂੰ ਚੱਲਣਾ ਵੀ ਜ਼ਰੂਰੀ ਆ ਉਸ ਰਸਤਿਆਂ ਤੇ। ਫਿਰ ਸਵਰਗ ਹੀ ਸਵਰਗ ਆ ਭਾਜੀ, ਸਵਰਗ ਹੀ ਮਿਲੂਗਾ।
ਗੁਰੂ ਨੂੰ ਤਾਂ ਮੰਨਦੇ ਆ, ਪਰ ਗੁਰੂ ਦੀ ਨਹੀਂ ਮੰਨਦੇ ਅਸੀਂ।
ਚੇਲੇ ਛੜੱਪ ਹੋ ਗਏ ਯਾਰ। ਪਹਿਲੇ ਪੀਰ ਪੀਰ ਫਕੀਰ ਬਹੁਤ ਤਪ ਕੀਤੇ ਹੋ ਸੀਗੇ। ਸਾਡੇ ਇੱਥੇ ਸੰਤ ਹੋਏ ਨੇ ਸਰਵਨਦਾਸ ਮਹਾਰਾਜ, ਬੜਾ ਤਪ ਕੀਤਾ, ਬੜਾ ਨਾਂ ਉਹਨਾਂ ਦਾ ਭਾਜੀ, ਤੁਸੀਂ ਸੋਚ ਨਹੀਂ ਸਕਦੇ।
ਹੂੰ
ਜਿਨ੍ਹਾਂ ਟਾਈਮਾਂ 'ਚ ਕੋਈ ਦੋ ਚਾਰ ਇੱਟਾਂ ਨਹੀਂ ਸੀ ਦੇ ਸਕਦਾ, ਉਹਨਾਂ ਟਾਈਮਾਂ 'ਚ ਲੋੜਵੰਦ ਪਰਿਵਾਰਾਂ ਨੂੰ ਦੋ ਦੋ ਤਿੰਨ ਤਿੰਨ ਹਜ਼ਾਰ ਇੱਟਾਂ ਚੱਕ ਲਓ, ਓਏ ਉਹ ਫਲਾਨਿਆਂ ਤੂੰ ਲੈ ਜਾ, ਉਹ ਫਲਾਨਿਆਂ ਤੂੰ ਲੈ ਜਾ, ਲੋੜਵੰਦ ਪਰਿਵਾਰਾਂ ਨੂੰ।
ਨੋੜਵਾਂ ਗੁਰੂ।
ਹਜ਼ਾਰਾਂ ਹੀ ਲੋਕ ਲੰਗਰ ਛਕ ਲਏ, ਮੈਂ ਵੀਡੀਓ ਤੁਹਾਨੂੰ ਪਾ ਦੂੰਗਾ। ਔਰ ਲੰਘਦਿਆਂ ਨੇ ਕਹੀ ਰਾਮ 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 ਰਾਮ। ਔਰ ਜਿਨ੍ਹਾਂ ਨੇ ਸੁਣ ਲਿਆ ਉਹਨਾਂ ਨੂੰ ਲੱਗਿਆ ਵੀ ਮਹਾਰਾਜ ਨੇ ਸਾਨੂੰ ਨਾਮ ਦਾਨ ਦੇ ਦਿੱਤਾ। ਉਹ ਭਾਜੀ ਦੇਖੋ, ਗੱਲ ਤਾਂ ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਮਿਲਿਆ ਢੂੰਡ ਕੇ ਥੱਕੇ ਸਾਰੇ। ਰੱਬ ਕੁਰਾਨ ਦੇ ਅੰਦਰ ਇਹ ਇਸ਼ਾਰੇ, ਰੱਬ ਤਾਂ ਉਹਨਾਂ ਨੂੰ ਮਿਲਦਾ ਜਿਹੜਾ ਯਾਰ ਤੋਂ ਤਨ ਮਨ ਵਾਰੇ। ਗੱਲ ਜਿਹਨੂੰ ਮੁਰਸ਼ਿਦ ਬਣਾ ਲਿਆ ਉੱਤੇ ਜਾਨ ਵਾਰਨ ਤੱਕ ਜਾਓ, ਜਿਨ੍ਹਾਂ ਨੇ ਵਾਰਿਆ ਉਹ ਫਿਰ ਉਹਨਾਂ ਦੀਆਂ ਪੀੜ੍ਹੀਆਂ ਤੱਕ ਤਰ ਗਈਆਂ ਭਾਜੀ।
ਹੂੰ।
ਕਿੰਨੇ ਅੱਤਿਆਚਾਰ ਸਹੇ ਆ ਸਾਡੇ ਦਲਿਤ ਭਾਈਚਾਰੇ ਨੇ, ਹੁਣ ਸਹਿੰਦੇ ਆ?
ਨਹੀਂ।
ਇੱਕ ਸੈਕਿੰਡ ਤੋਂ ਪਹਿਲਾਂ ਆਵਾਜ਼ ਚੱਕ ਲੈਂਦੇ ਔਰ ਇਕੱਠ ਹੋ ਜਾਂਦਾ, ਇਨਸਾਫ ਲੈ ਕੇ ਹੀ ਹਟਦੇ ਆ, ਚਾਹੇ ਉਹ ਪਿਆਰ ਨਾਲ ਹੋਣ, ਚਾਹੇ ਕਾਨੂੰਨ ਨਾਲ ਹੋਣ, ਚਾਹੇ ਜਿੱਥੇ ਧੱਕਾ ਕਰਨਾ ਉੱਥੇ ਧੱਕਾ ਵੀ ਕਰਦੇ ਆ। ਬਾਬਾ ਦੀਪ ਸਿੰਘ ਮਜ਼੍ਹਬੀ ਸਿੱਖ, ਕੌਣ ਨਹੀਂ ਜਾਣਦਾ ਯਾਰ।
ਹੂੰ।
ਸਹੀ ਹੈ ਕਿ ਗਲਤ ਹੈ?
ਬਿਲਕੁਲ ਸਹੀ।
ਸਰਦਾਰ ਜੀ ਬਣ ਗਏ ਤਾਂ ਮਜ਼੍ਹਬੀ ਸਿੱਖ, ਜੇ ਮੋਨਾ ਹੈ ਤਾਂ ਵਾਲਮੀਕ ਭਾਈਚਾਰਾ, ਮਜ਼ਹਬ ਦੇ ਪੱਕੇ ਮਜ਼੍ਹਬੀ। ਉਹ ਕਹਿੰਦੇ ਵੀ ਜੱਟ ਔਰ ਵਾਲਮੀਕੀ ਦੀ ਯਾਰੀ ਹੁੰਦੀ, ਕਾਹਤੇ ਕਹਿੰਦੇ ਆ? ਵੀ ਪੱਕੀ ਹੁੰਦੀ ਆ, ਜਿੱਥੇ ਖੜ ਗਏ ਤਾਂ ਖੜ ਗਏ।
ਸਭ ਤੋਂ ਵੱਡੀ ਜੇ ਐਗਜ਼ਾਮਪਲ ਜੇ ਮਜ਼੍ਹਬੀ ਮਜ਼੍ਹਬੀ ਤੇ ਜੱਟਾਂ ਦੀ ਲਾਣੀ ਹੈ ਤਾਂ ਬਾਬਾ ਗਰਚਾ, ਬਾਬਾ ਬੋਤਾ।
ਬਿਲਕੁਲ ਭਾਜੀ, ਮੇਰੀ ਜ਼ੁਬਾਨ ਤੇ ਹੀ ਸੀਗੇ ਲਫ਼ਜ਼। ਕਿਆ ਇਤਿਹਾਸ ਭਾਜੀ, ਕਿਹਦਾ ਇਤਿਹਾਸ ਹੈ ਯਾਰ ਜਿਹੜੇ ਦੁਰਦਸ਼ਾ ਕਰਨ ਨੂੰ ਸੋਚ ਗੰਦੀ ਰੱਖ ਕੇ ਬੈਠੇ ਹੈ, ਕੋਈ ਉਹਨਾਂ ਦਾ ਇਤਿਹਾਸ? ਜਿਹੜੇ ਫਰਕ ਕਰਦੇ ਆ ਨੀਚ ਲੋਕ, ਨੀਚ ਸੋਚ ਹੈ, ਉਹਨਾਂ ਦਾ ਕੋਈ ਇਦਾਂ ਦਾ ਇਤਿਹਾਸ?
ਹੂੰ। ਹੂੰ।
ਨਹੀਂ ਭਾਜੀ।